ਲਖਬੀਰ, ਜਦੋਂ ਸੈੱਟ ਦੀ ਗੱਲ ਚੱਲੀ ਨਾ ਘਰ, ਤੇ ਰੁਪਿੰਦਰ ਕਹਿੰਦੀ ਵੀ ਇੱਥੇ ਕਿਤੇ ਰੱਖਿਆ ਗਿਆ ਵਾ ਮੇਰੇ ਕੋਲ। ਇਹ ਫਿਰ ਜਦੋਂ ਰੱਖੜੀ ਬੰਨਣ ਗਈ ਹੈ ਨਾ ਤੁਹਾਨੂੰ, ਇਹ ਉੱਥੋਂ ਲੈ ਕੇ ਆਈ ਆ।
ਉਹੜਾ ਸੈੱਟ ਸੀ ਨਾ, ਉਦੋਂ ਵਿਆਹ ਨਹੀਂ ਭੂਆ ਦੇ ਮੁੰਡੇ ਦਾ, ਉਹ ਮੈਂ ਆਉਂਦੇ ਆਉਂਦੇ ਨਾ ਮੰਮੀ ਨੂੰ ਫੜਾ ਆਈ ਸੀ। ਰਾਤ ਹਨੇਰਾ ਹੋ ਗਿਆ ਸੀ ਤੇ ਮੈਂ ਕਿਹਾ ਚੱਲ ਹੁਣ ਪਿੰਡ ਕੀ ਖੜਨਾ ਆ।
ਆ ਵੇਖਿਆ ਜੇ, ਭਰਾ ਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਇਹ ਮਾਵਾਂ ਧੀਆਂ ਹੀ ਸਾਰੇ ਕੰਮ ਕਰਦੀਆਂ ਫਿਰਦੀਆਂ ਵਾ। ਹੁਣ ਠਾਲ ਕੇ ਭਰਾ ਨੇ ਖੜਿਆ ਨਾ, ਆਪੇ ਪੁੱਛੂਗਾ, ਤੇਲ ਚੰਬ ਕਰੂਗਾ ਇਹਦੀ।
ਰਮਨ।
ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਦੀ ਜਿਉਂ ਦੀਆਂ ਮੈਂ ਗੱਲਾਂ ਸੁਣੀਆਂ ਵਾ। ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨੇ ਸਾਨੂੰ।
ਵੀਰ ਜੀ, ਹੁਣ ਮੈਂ ਪੇਕਿਆਂ ਥੋੜਾ ਸ਼ੱਕ ਕਰਨਾ ਵਾ। ਤੇ ਨਾਲੇ ਮੈਨੂੰ ਇਹ ਦੱਸੋ ਵੀ ਮੰਮੀ ਹੈ ਕਿੱਥੇ ਆ? ਉਹ ਨਾਲ ਆਏ ਕਿਉਂ ਨਹੀਂ? ਕੀ ਗੱਲ ਵਾ?
ਤੇ ਮੰਮੀ ਨੇ ਆਉਣਾ ਕਿੱਥੋਂ? ਨਾਲੇ ਮੇਰੀ ਗੱਲ ਸੁਣ, ਤੂੰ ਕਦੀ ਆਪਣੇ ਭਰਜਾਈਆਂ ਦਾ ਨਾਂ ਲਾ ਦਿੰਦੀ, ਕਦੀ ਕਿਸੇ ਦਾ ਨਾਂ ਲਾ ਦਿੰਦੀ ਆ। ਮੁੜ ਕੇ ਤੂੰ ਉੱਥੇ ਵੜਨ ਜੋਗੀ ਰਹਿਣਾ ਕਿ ਨਹੀਂ ਰਹਿਣਾ?
ਲਖਬੀਰ, ਇਹ ਤੇ ਆਰਟੀਫੀਸ਼ੀਅਲ ਲੱਗਣ ਦਿਆ, ਇਹ ਤੇ ਹੈ ਹੀ ਆਰਟੀਫੀਸ਼ੀਅਲ ਆ ਦੇਖੋ।
ਤੂੰ ਵੇਖਣ ਤੋਂ ਹੀ ਪਤਾ ਲੱਗਣ ਡਿਆ ਵੀ ਨਕਲੀ ਆ।
ਦੱਸ, ਤੁਸੀਂ ਵੀ ਉਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਉਹਨਾਂ ਸਾਰਿਆਂ ਨੇ ਤੇ ਇਹ ਗੱਲ ਕਹਿਣੀ ਕਹਿਣੀ ਆ, ਤੁਸੀਂ ਮੰਮੀ ਦਾ ਨਾਂ ਲਈ ਜਾਂਦੇ ਆ।
ਬਹੁਤੀ ਗੱਲ ਮਾਤਾ ਦੀ ਆ ਨਾ, ਉਹਨੂੰ ਮੈਂ ਸਮਝਾ ਦਿੰਦਾ ਵਾਂ ਕਿ ਤੂੰ ਨਾ ਕੋਈ ਵੀ ਗੱਲ ਕਰੀ ਹੁਣ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਲਖਬੀਰ, ਕੀ ਹਾਲ ਚਾਲ ਨੇ?
ਠੀਕ ਠਾਕ ਜੀ।
ਬੈਠੋ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਪਿੰਡ ਦਾ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ। ਤੁਸੀਂ ਸੁਣਾਓ ਕਿਵੇਂ?
ਬਸ ਵਧੀਆ, ਕਿਰਪਾ ਮਾਲਕ।
ਮਾਸੀ, ਤੁਸੀਂ ਫੋਨ ਕੀਤਾ ਸੀ, ਸੁੱਖ ਸਾਖ ਆ ਸਾਰਾ ਕੁਛ?
ਸੁੱਖ ਸਾਂਦ ਆ ਪੁੱਤ। ਤੈਨੂੰ ਪਤਾ ਵਾ ਮੈਂ ਅੱਜ ਤੱਕ ਕਦੀ ਫੋਨ ਏਦਾਂ ਕੀਤਾ ਸੀਗਾ? ਜਦੋਂ ਘਰ ਵਿੱਚ ਨਾ ਗੱਲਾਂ ਚੰਗੀਆਂ ਨਾ ਹੋਣ, ਫਿਰ ਤੁਹਾਡੇ ਤੱਕ ਇਹ ਗੱਲ ਜਾਣੀ ਚਾਹੀਦੀ ਸੀ।
ਕੀ ਗੱਲ ਮਾਸੀ ਜੀ, ਕੀ ਹੋ ਗਿਆ?
ਹੁਣ ਆ ਪੁੱਤ ਕੀ ਆ, ਹੁਣ ਚੱਜ ਨਾਲ ਸੁਣ ਲਓ ਮੇਰੀ ਗੱਲ। ਕੱਲ ਨੂੰ ਇਹ ਨਾ ਗੱਲ ਕਿਓ ਵੀ ਰੁਪਿੰਦਰ ਦੀ ਸੱਸ ਦੀ ਗਲਤੀ ਆ। ਸੈੱਟ ਇਹਨੂੰ ਮੈਂ ਪਾਇਆ ਸੀ ਨਾ ਜਿਹੜਾ, ਇਹ ਤੇਰੀ ਮੰਮੀ ਨੂੰ ਫੜਾਈ। ਹੁਣ ਮੈਨੂੰ ਨਹੀਂਗਾ ਪਤਾ ਵੀ ਉਹ ਸੈੱਟ ਜਿਹੜਾ ਵਾ ਰੁਪਿੰਦਰ ਨੇ ਆਪ ਵਟਾ ਲਿਆ ਵਾ ਕਿ ਜਾਂ ਤੇਰੀ ਮੰਮੀ ਨੇ ਵਟਾ ਲਿਆ ਵਾ। ਉਹ ਨਕਲੀ ਸੈੱਟ ਸਾਨੂੰ ਦੇਤਾ ਵਾ। ਉਹ ਤੇ ਮੇਰੀ ਕੁੜੀ ਕਹਿੰਦੀ ਸੀ ਵੀ ਉਦਾਂ ਦਾ ਸੈੱਟ ਮੈਨੂੰ ਬਣਾ ਕੇ ਦਿਓ, ਤੇ ਅਸੀਂ ਸੁਨਿਆਰੇ ਕੋ ਗਏ। ਜਦੋਂ ਉਹਨੇ ਕਿਹਾ ਵੀ ਇਹ ਨਕਲੀ ਆ, ਸਾਡੇ ਤੇ ਪੈਰਾਂ ਦੇ ਥੱਲੇ ਜ਼ਮੀਨ ਨਿਕਲ ਗਈ ਵੀ ਇਹ ਤੁਸੀਂ ਕੀ ਕਹਿਣ ਡਏ ਜੇ, ਅਸੀਂ ਤੇ ਰੀਝਾਂ ਦੇ ਨਾਲ ਆਪਣੀ ਨਹੁੰ ਨੂੰ ਪਾਇਆ ਸੀ।
ਲਖਬੀਰ, ਜਦੋਂ ਸੈੱਟ ਦੀ ਗੱਲ ਚੱਲੀ ਨਾ ਘਰ, ਤੇ ਰੁਪਿੰਦਰ ਕਹਿੰਦੀ ਵੀ ਇੱਥੇ ਕਿਤੇ ਰੱਖਿਆ ਗਿਆ ਵਾ ਮੇਰੇ ਕੋਲ। ਇਹ ਫਿਰ ਜਦੋਂ ਰੱਖੜੀ ਬੰਨਣ ਗਈ ਹੈ ਨਾ ਤੁਹਾਨੂੰ, ਇਹ ਉੱਥੋਂ ਲੈ ਕੇ ਆਈ ਆ। ਤੇ ਜੋ ਵੀ ਹੇਰਾਫੇਰੀ ਕੀਤੀ ਆ ਉੱਥੋਂ ਹੀ ਹੋਈ ਆ। ਹੁਣ ਮਹਾਰਾਜ ਜਾਣਦੇ, ਇਹ ਕਹੀ ਜਾਂਦੀ ਆ ਵੀ ਤੁਸੀਂ ਕਰਤੀ ਆ। ਸੁਨਿਆ
ਉਹ ਤਾਂ ਸਾਡੇ ਘਰ ਤੇ ਕਪੱਤ ਪਿਆ ਵਾ, ਇਸੇ ਗੱਲ ਨੂੰ ਲੈ ਕੇ ਕਿਤੇ ਦਸ ਦਿਨ ਹੋ ਗਏ ਆ।
ਮਾਸਟਰ ਜੀ, ਕਿਹੜੇ ਸੈੱਟ ਦੀ ਗੱਲ ਕਰਨ ਡਏ ਜੀ? ਮੈਨੂੰ ਤੇ ਕਿਸੇ ਸੈੱਟ ਦਾ ਪਤਾ ਹੀ ਨਹੀਂ ਹੈ। ਨਾਲੇ ਕਦੋਂ ਉਹਨਾਂ ਨੇ ਪਿੰਡ ਛੱਡਿਆ, ਕਦੋਂ ਲੈ ਕੇ ਆਏ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ।
ਚਲ ਕੋਈ ਗੱਲ ਨਹੀਂ ਪੁੱਤ, ਰੁਪਿੰਦਰ ਨੂੰ ਮਾਰਦੀ ਆ ਆਵਾਜ਼, ਤੇਰੇ ਸਾਹਮਣੇ ਹੀ ਗੱਲ ਹੋ ਜਾਂਦੀ ਸਾਰੀ ਵੀ ਮੈਂ ਝੂਠੀ ਆ ਕਿ ਰੁਪਿੰਦਰ ਝੂਠੀ ਆ।
ਔਰ ਰਮਨ।
ਰੁਪਿੰਦਰ!
ਉਹ ਇਹਨਾਂ ਵਿਚਾਰਿਆਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ।
ਚਲੋ ਮੈਂ ਮੰਨਦੀ ਇਹਨਾਂ ਨੂੰ ਨਹੀਂ ਪਤਾ, ਪਰ ਹੁਣ ਰੁਪਿੰਦਰ ਤੇ ਇਹਨਾਂ ਨੂੰ ਦੱਸੂਗੀ ਨਾ ਵੀ ਗੱਲ ਹੋਈ ਕੀ ਆ, ਕਿੰਨੂੰ ਉੱਥੇ ਫੜਾ ਕੇ ਆਈ ਸੀ ਤੇ ਕਿਹਦੇ ਕੋਲ ਲੈ ਕੇ ਆਈ ਆ।
ਚੱਲ ਮਾਰੋ ਅੱਜ ਫਿਰ ਉਹਨੂੰ।
ਰੁਪਿੰਦਰ ਗੱਲ ਸੁਣ।
ਰੁਪਿੰਦਰ, ਆਹ ਕਿਹੜੇ ਸੈੱਟ ਦੀ ਗੱਲ ਕਰਦੇ ਪਏ ਮਾਸੀ ਜੀ? ਕੀ ਕਹਿਣ ਡੇ ਆ ਇਹ?
ਸੈੱਟ ਵੀਰ ਜੀ ਉਹੀ ਜਿਹੜਾ ਪਿੰਡ ਦਿੱਤਾ ਸੀ।
ਉਹ ਅੱਛਾ ਅੱਛਾ, ਉਹ ਉਦਣ ਮੰਮੀ ਨੇ ਇਹਨਾਂ ਨੂੰ ਫੜਾਇਆ ਸੀ ਨਾ ਰੁਪਿੰਦਰ ਨੂੰ ਸੈੱਟ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ, ਉਹ ਵਾਲੇ ਸੈੱਟ ਦੀ ਗੱਲ ਕਰਨ ਦੇ ਆ।
ਉਹ ਸੈੱਟ ਦੀ ਗੱਲ ਕਰਦੇ ਪਏ ਆ?
ਹਾਂਜੀ, ਉਹ ਸੈੱਟ ਦੀ ਗੱਲ ਕਰਨ ਦੀ ਆ।
ਵੀਰ ਜੀ ਉਹਦਾ ਸੈੱਟ ਹੀ ਨਾ, ਉਦੋਂ ਵਿਆਹ ਨਹੀਂ ਭੂਆ ਦੇ ਮੁੰਡੇ ਦਾ, ਤੇ ਉਹ ਮੈਂ ਆਉਂਦੇ ਆਉਂਦੇ ਨਾ ਮੰਮੀ ਨੂੰ ਫੜਾ ਆਈ ਸੀ। ਰਾਤ ਹਨੇਰਾ ਹੋ ਗਿਆ ਸੀ ਤੇ ਮੈਂ ਕਿਹਾ ਚੱਲ ਹੁਣ ਪਿੰਡ ਕੀ ਖੜਨਾ ਆ, ਉਹ ਮੈਂ ਉੱਥੇ ਛੱਡ ਆਈ ਮੰਮੀ ਦੇ ਕੋਲ। ਹੁਣ ਪਤਾ ਨਹੀਂ ਆ ਵੀ ਕੀ ਕੰਮ ਬਣਿਆ ਸਾਡੇ ਨਾਲ ਤੇ ਕੀ ਨਹੀਂ ਬਣਿਆ ਹੈਗਾ। ਹੁਣ ਮੈਨੂੰ ਇੰਨਾ ਨਹੀਂ ਪਤਾ ਲੱਗਣ ਦਿਆ ਕਿ ਉਹ ਸੈੱਟ ਮੰਮੀ ਨੇ ਰੱਖ ਲਿਆ ਵਾ ਕਿ ਜਾਂ ਇਹ ਵਾਲੀ ਮੰਮੀ ਨੇ ਰੱਖ ਲਿਆ ਵਾ।
ਰੁਪਿੰਦਰ, ਤੇਰਾ ਕੀ ਇਰਾਦਾ ਵਾ ਵੀ ਇਹ ਮੰਮੀ ਨੇ ਲੁਕਾਇਆ ਵਾ? ਸੱਚ ਬੋਲ ਸੱਚ, ਕੀ ਕਰਕੇ ਆਈ ਹੈ ਤੂੰ?
ਵੇਖ ਪੁੱਤ, ਇਹ ਕਿਹੜਾ ਮੋਟਰਸਾਈਕਲ ਤੇ ਗਏ ਸੀ, ਗੱਡੀ ਤੇ ਤਾਂ ਗਏ ਸੀ। ਜੇ ਸੈੱਟ ਇੱਥੋਂ ਨਾ ਲੈ ਕੇ ਜਾ ਸਕਦੇ ਆ ਨਾ ਤੇ ਉਧਰ ਵੀ ਲੈ ਕੇ ਆ ਸਕਦੇ ਸੀਗੇ। ਇਹ ਕਿ ਮੰਮੀ ਨੂੰ ਫੜਾ ਕੇ ਆਈ? ਹੁਣ ਨਾ ਮੇਰਾ ਲਾਉਣ ਡਈ ਆ ਵੀ ਤੁਸੀਂ ਲੁਕਾ ਲਿਆ। ਜੇ ਮੈਂ ਲੁਕਾਉਣਾ ਸੀ ਤੈਨੂੰ ਪਾਉਣਾ ਹੀ ਕਿਉਂ ਸੀ? ਮੈਂ ਉਦੋਂ ਹੀ ਨਾ ਮੈਂ ਪਾਉਂਦੀ। ਹੁਣ ਆਪੇ ਹੀ ਪੁੱਛ ਲੈ ਆਪਣੀ ਭੈਣ ਨੂੰ ਵੀ ਗਲਤੀ ਕਿਹਦੇ ਵਿੱਚ ਵਾ। ਮੈਂ ਤਾਂ ਹੀ ਤੁਹਾਨੂੰ ਸੱਦਿਆ ਵਾ। ਮੈਂ ਤਾਂ ਕਿਹਾ ਸੀ ਆਪਣੀ ਮੰਮੀ ਨੂੰ ਨਾਲ ਲੈ ਕੇ ਆਵੀਂ ਜਿੰਨੇ ਸੈੱਟ ਰੱਖਿਆ ਸੀ।
ਰੁਪਿੰਦਰ, ਜਿੱਦਣ ਪਿੰਡ ਗਈ ਹਾਂ, ਜੋ ਸੈੱਟ ਲੈ ਕੇ ਆਈ ਆ ਉੱਥੋਂ ਚੈੱਕ ਨਹੀਂ ਕੀਤਾ ਉਦਣ?
ਉਹ ਵੀਰ ਜੀ ਇਹੋ ਤੇ ਮੇਰੇ ਕੋਲ ਗਲਤੀ ਹੋ ਗਈ ਆ। ਜੇ ਕਿਤੇ ਮੈਂ ਵੇਖ ਲੈਂਦੀ ਨਾ ਤੇ ਮੈਨੂੰ ਪਤਾ ਲੱਗ ਜਾਂਦਾ ਵੀ ਵਿੱਚ ਅਸਲੀ ਆ ਕਿ ਜਾਂ ਨਕਲੀ ਸੈੱਟ ਵਾ।
ਤੇ ਹੁਣ ਦੱਸ ਕਿਹਦਾ ਨਾਂ ਲਾਉਣਾ ਸੀ? ਹੁਣ ਇਹਨਾਂ ਦਾ ਨਾਂ ਲਾਉਣਾ ਕਿ ਜਾਂ ਮੰਮੀ ਦਾ ਲਾਉਣਾ ਦੱਸ?
ਹੁਣ ਪਤਾ ਨਹੀਂ ਵੀਰ ਜੀ ਮੈਨੂੰ ਇਹਨਾਂ ਦੇ ਵੀ ਕਿਹਦਾ ਲੱਗਣਾ ਤੇ ਕਿਹਦਾ ਨਹੀਂ।
ਉਸ ਟਾਈਮ ਤੇ ਵੇਖਣਾ ਚਾਹੀਦਾ ਸੀ ਨਾ ਤੈਨੂੰ ਕਿ ਜਿਹੜਾ ਸੈੱਟ ਛੱਡ ਕੇ ਆਈ ਆ।
ਉਹ ਮੈਂ ਤੇ ਸੋਚਿਆ ਵੀ ਚਲੋ ਮੰਮੀ ਜੀ ਹੁਣਾਂ ਚੈੱਕ ਕਰ ਹੀ ਲੈਣਾ, ਇਹਨਾਂ ਨੇ ਵੇਖ ਹੀ ਲੈਣਾ ਵਾ।
ਨਾ ਤੂੰ ਉੱਥੋਂ ਲੈ ਕੇ ਆਈ ਤੇ ਤੂੰ ਚੈੱਕ ਨਾ ਕੀਤਾ ਤਾਂ ਮੰਮੀ ਨੇ ਕਰਨਾ ਸੀ।
ਤੇ ਮੰਮੀ ਮੈਂ ਹਾਂ ਸੈੱਟ ਵਿੱਚ ਹੀ ਪਿਆ ਵਾ, ਦਸ ਸੋਨੇ ਦਾ ਹੀ ਹੋਊਗਾ। ਆਹ ਕੰਮ ਦਾ ਥੋੜਾ ਪਤਾ ਸੀ ਵੀ ਆਹ ਵਾਲਾ ਕੰਮ ਹੋਊਗਾ। ਹਫਤਾ ਦੋ ਹਫਤੇ ਐਵੇਂ ਤੁਹਾਡੇ ਕੋਲ ਪਿਆ ਰਿਹਾ, ਤੁਸੀਂ ਨਹੀਂ ਵੇਖਿਆ।
ਚੱਲ ਚੰਗਾ, ਹਾਂ ਗੱਲਾਂ ਤੇ ਤੈਨੂੰ ਬਥੇਰੀਆਂ ਕਰਨੀਆਂ ਆਉਂਦੀਆਂ ਵਾ। ਹੁਣ ਜਾ ਕੇ ਨਾ ਤੇ ਚਾਹ ਪਾਣੀ ਲਿਆ, ਉਹਨਾਂ ਨੂੰ ਚਾਹ ਪਾਣੀ ਵੀ ਪਿਆ, ਬਾਕੀ ਗੱਲ ਬਾਅਦ ਚ ਕਰ ਲੈਨੇ ਆ।
ਪਾਣੀ ਪੂਣੀ ਪੀਤਾ ਕਿ ਨਹੀਂ ਲਖਬੀਰ?
ਪਾਣੀ ਪੀ ਲਿਆ। ਰੁਪਿੰਦਰ, ਆ ਮੇਰੀ ਇੱਕ ਮਿੰਟ ਗੱਲ ਸੁਣ ਕੇ ਆ ਕੇ।
ਆ ਵੇਖਿਆ ਜੇ, ਭਰਾ ਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਇਹ ਮਾਵਾਂ ਧੀਆਂ ਹੀ ਸਾਰੇ ਕੰਮ ਕਰਦੀਆਂ ਫਿਰਦੀਆਂ ਵਾ। ਹੁਣ ਠਾਲ ਕੇ ਭਰਾ ਨੇ ਖੜਿਆ ਨਾ, ਆਪੇ ਪੁੱਛੂਗਾ, ਤੇਲ ਚੰਬ ਕਰੂਗਾ ਇਹਦੀ।
ਰਮਨ, ਮਾਂ ਤਾਂ ਹੀ ਨਹੀਂ ਆਈ ਨਾਲ, ਉਹਨੂੰ ਪਤਾ ਵੀ ਬੇਇੱਜ਼ਤੀ ਬੜੀ ਹੋਣੀ ਆ।
ਚੱਲ ਕੋਈ ਨਹੀਂ, ਹੁਣ ਭਰਜਾਈ ਆਈ ਆ ਨਾ, ਆਪੇ ਸਿਰ 'ਚ ਸਵਾਹ ਪਾਊਗੀ ਕਿ ਸਹੁਰਿਆਂ ਦੇ ਘਰ ਆਹ ਕੰਮ ਕੀਤਾ ਵਾ, ਸੱਸ ਨੇ ਕੀਤਾ ਕਿ ਨਨਾਣ ਨੇ ਕੀਤਾ।
ਉਹ ਚੱਲ ਹੁਣ ਉਹਦੇ ਭਰਾ ਨੇ ਠਾਲ ਕੇ ਖੜਿਆ ਵਾ, ਵੇਖਦੇ ਆ ਭਲਾ ਕੀ ਕਰਦਾ।
ਭਾਬੀ ਤੁਸੀਂ ਏਦਾਂ ਕਰੋ, ਅੰਦਰੇ ਬੈਠੋ, ਆ ਗਏ ਆਪਾਂ, ਮਾੜੀ ਜਿਹੀ ਗੱਲ ਕਰਨੀ ਹੈ।
ਚਲੋ ਠੀਕ ਹੈ, ਕੋਈ ਨਹੀਂ, ਕਰ ਲਓ ਗੱਲ।
ਹਾਂਜੀ ਦੱਸੋ ਵੀਰ ਜੀ।
ਮੇਰੀ ਗੱਲ ਸੁਣ, ਆਏਂ ਤਾਂ ਆਪਾਂ ਇੱਥੇ ਆਏ ਵਾਂ, ਪਰ ਜਿਹੜੀ ਗੱਲ ਇੱਥੇ ਹੋਈ ਹੈ ਨਾ, ਇਹਦੇ ਨਾਲ ਬੇਇੱਜ਼ਤੀ ਬੜੀ ਹੋਈ ਸਾਡੀ। ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਦੀ ਜਿਉਂ ਦੀਆਂ ਮੈਂ ਗੱਲਾਂ ਸੁਣੀਆਂ ਵਾਂ। ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨੇ ਸਾਨੂੰ। ਮੈਨੂੰ ਇਹ ਗੱਲ ਦੱਸ ਵੀ ਇਹ ਕੰਮ ਤੂੰ ਕੀਤਾ ਵਾ ਕਿ ਮੰਮੀ ਨੇ ਕੀਤਾ ਵਾ?
ਵੀਰ ਜੀ ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਮੰਮੀ ਕਿਉਂ ਨਹੀਂ ਨਾਲ ਆਏ ਹੈਗੇ? ਉਹਨਾਂ ਦਾ ਤੇ ਆਉਣ ਦਾ ਫਰਜ਼ ਬਣਦਾ ਸੀ ਨਾ। ਜਦੋਂ ਮੈਂ ਫੋਨ ਕੀਤਾ ਇੰਨੀ ਵਾਰ, ਨਾ ਉਹ ਗੜੀਆਂ ਫੋਨ ਚੁੱਕਣ ਦੇ ਆ, ਇਹ ਗੱਲ ਦਾ ਤਾਂ ਪਤਾ ਲੱਗੇ ਵੀ ਗੱਲ ਹੈ ਕੀ ਆ।
ਉਹ ਫੋਨ ਉਹਨਾਂ ਨੇ ਤੇਰਾ ਕੀ ਚੁੱਕਣਾ ਵਾ? ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਇਆ ਨਾ ਮਾਸੀ ਦਾ, ਤੇ ਮੈਂ ਮੰਮੀ ਨਾਲ ਕੀਤੀ ਗੱਲ ਕਿ ਆਹ ਗੱਲ ਇਦਾਂ ਦਾ, ਮਾਸੀ ਦਾ ਮੈਨੂੰ ਫੋਨ ਆਇਆ ਵਾ ਤੇ ਉਹ ਕਹਿੰਦੇ ਆ ਵੀ ਆਪਣੀ ਮਾਂ ਨੂੰ ਲੈ ਕੇ ਇੱਥੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਾਣਾ ਵਾ, ਤੇ ਉਹਨਾਂ ਨੇ ਮੈਨੂੰ ਨਾ ਕਰਤੀ ਵੀ ਮੈਂ ਕੋਲ ਹੈ ਨੀਗਾ ਟਾਈਮ, ਮੈਂ ਨੀ ਗਾ ਜਾਣਾ, ਗਰਮੀ ਬੜੀ ਆ। ਹੁਣ ਮੈਨੂੰ ਕੀ ਪਤਾ ਵਾ ਵੀ ਤੁਹਾਡੀਆਂ ਮਾਵਾਂ ਦੀ ਕੀ ਗੱਲ ਹੈਗੀ ਆ।
ਉਹ ਵੀਰ ਜੀ ਮੈਨੂੰ ਨਹੀਂ ਪਤਾ ਵੀ ਹੁਣ ਇਹਦੇ ਵਿੱਚ ਮੰਮੀ ਨੇ ਕੋਈ ਕੰਮ ਕਰ ਦਿੱਤਾ ਵਾ ਕਿ ਜਾਂ ਭਾਬੀਆਂ ਨੇ ਕੀਤਾ ਵਾ। ਭਾਬੀਆਂ ਵੀ ਕਿਹੜਾ ਵੇਖ ਕੇ ਜਰਦੀਆਂ ਵਾ।
ਤਾਂ ਹੁਣ ਭਾਬੀਆਂ ਦਾ ਨਾਂ ਲੈ ਦੇ, ਅੰਦਰ ਉੱਥੇ ਮੰਮੀ ਦਾ ਨਾਂ ਲੈਣ ਡਈ ਆ, ਕਦੀ ਉਧਰ ਵਾਲੀ ਦਾ ਤੇ ਕਦੀ ਇੱਧਰ ਵਾਲੀ ਦਾ, ਤੇ ਹੁਣ ਭਾਬੀਆਂ ਦਾ ਨਾਂ ਲੈ ਦੇ।
ਵੀਰ ਜੀ ਸੈੱਟ ਮੈਨੂੰ ਜਾਪਦਾ ਉੱਥੋਂ ਹੀ ਬਦਲਿਆ ਆਇਆ ਵਾ, ਠੀਕ ਵਾ ਨਾ? ਹੁਣ ਇੰਨਾ ਨਹੀਂ ਮੈਨੂੰ ਪਤਾ ਕਿ ਮੰਮੀ ਨੇ ਕੀਤਾ ਵਾ ਕਿ ਜਾਂ ਇਹਨਾਂ ਕੀਤਾ ਵਾ।
ਉਹ ਸੈੱਟ ਦੇ ਬਦਲਿਆ ਉੱਥੋਂ ਆਇਆ ਵਾ, ਪਰ ਜੇ ਪਤਾ ਹੋਊਗਾ ਤੈਨੂੰ ਵੀ ਉੱਥੇ ਬਦਲਿਆ ਤਾਂ ਹੀ ਆ ਨਾ। ਜੇ ਤੂੰ ਲੈ ਕੇ ਆਈ ਆ, ਤੂੰ ਚੈੱਕ ਕਿਉਂ ਨਹੀਂ ਕੀਤਾ?
ਉਹ ਇਹੋ ਤੇ ਮੇਰੇ ਕੋਲ ਗਲਤੀ ਹੋ ਗਈ, ਜੇ ਮੈਂ ਸੈੱਟ ਚੈੱਕ ਉਹ ਤੇ ਕਰ ਲੈਂਦੀ ਨਾ ਤੇ ਮੈਨੂੰ ਪਤਾ ਲੱਗ ਜਾਣਾ ਸੀ। ਵੀਰ ਜੀ ਹੁਣ ਮੈਂ ਪੇਕਿਆਂ ਦਾ ਥੋੜਾ ਸ਼ੱਕ ਕਰਨਾ ਵਾ, ਤੇ ਨਾਲੇ ਮੈਨੂੰ ਇਹ ਦੱਸੋ ਵੀ ਮੰਮੀ ਹੈ ਕਿੱਥੇ ਆ, ਉਹ ਨਾਲ ਆਏ ਕਿਉਂ ਨਹੀਂ, ਕੀ ਗੱਲ ਵਾ?
ਮੰਮੀ ਨੇ ਆਉਣਾ ਕਿੱਥੋਂ? ਮੰਮੀ ਘਰ ਹੋਣ ਤੇ ਆਉਣ। ਜਿੱਦਣ ਦੀ ਮੈਂ ਮੰਮੀ ਨੂੰ ਗੱਲ ਦੱਸੀ ਆ, ਮੰਮੀ ਨੇ ਤੇ ਤਿਆਰੀ ਕਰ ਲਈ ਹਜ਼ੂਰ ਸਾਹਿਬ ਜਾਣ ਦੀ। ਉਹਨਾਂ ਨੇ ਹੁਣ ਘੱਟੋ ਘੱਟ ਬਾਰਾਂ ਤੇਰਾਂ ਦਿਨਾਂ ਤੱਕ ਆਉਣਾ ਵਾ।
ਚੱਲ ਆਉਣਾ ਤੇ ਬਾਰਾਂ ਤੇਰਾਂ ਦਿਨਾਂ ਤੱਕ ਵਾ, ਬੰਦਾ ਦੱਸ ਤੇ ਦਵੇ ਨਾ, ਗੜੀਆਂ ਫੋਨ ਚੁੱਕਣ ਦੇ ਨਾ ਕੁਝ ਹੋਰ, ਸਗੋਂ ਟੈਨਸ਼ਨ ਹੋ ਜਾਂਦੀ ਆ।
ਫੋਨ ਉਹਨਾਂ ਨੂੰ ਮੈਂ ਵੀ ਕੀਤਾ ਸੀ, ਮੈਂ ਵੀ ਫੋਨ ਕੀਤਾ ਸੀ, ਮੇਰਾ ਵੀ ਨਹੀਂ ਫੋਨ ਚੁੱਕਿਆ ਉਹਨਾਂ ਨੇ। ਜਾਂ ਜਾਂਦੇ ਪਏ ਹੋਣੇ ਰਸਤੇ 'ਚ ਤਾਂ ਹੀ ਨਹੀਂ ਗੱਲ ਹੋਈ, ਜਾਂ ਜਾਣ ਕੇ ਨਹੀਂ ਚੁੱਕਦੇ ਹੋਣੇ ਫਿਰ।
ਚਲੋ ਕੋਈ ਗੱਲ ਨਹੀਂ ਆ, ਪਤਾ ਤੇ ਲੱਗ ਹੀ ਜਾਣਾ ਵਾ ਕਿ ਸੋਨਾ ਜਾਂ ਇਧਰੋਂ ਗਾਂਹ ਪਿਛਾਂਹ ਹੋਇਆ ਵਾ ਕਿ ਜਾਂ ਉਧਰੋਂ ਹੋਇਆ ਆ।
ਬਾਕੀ ਗੱਲਾਂ ਤੇ ਰੁਪਿੰਦਰ ਛੱਡ, ਇੱਥੇ ਆਇਆਂ ਨੂੰ ਕਿੰਨੀ ਬੇਇੱਜ਼ਤੀ ਹੋਈ ਆ। ਸ਼ਰੇਆਮ ਉਹਨਾਂ ਨੇ ਸਾਨੂੰ ਉੱਥੇ ਬੈਠਿਆਂ ਨੂੰ ਚੋਰ ਕਹਿ ਤਾ। ਇਹ ਤੋਂ ਵੱਡੀ ਹੋਰ ਗੱਲ ਕਿਹੜੀ ਹੋਣੀ ਆ? ਮੈਂ ਇੱਥੇ ਵੜਨ ਜੋਗਾ ਨਹੀਂ ਰਿਹਾ ਅੱਗੇ ਤੋਂ। ਕਿਹੜੇ ਮੂੰਹ ਨਾਲ ਅੱਗੇ ਤੋਂ ਆਉਣਾ ਸੀ ਇੱਥੇ?
ਵੀਰ ਜੀ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ, ਠੀਕ ਵਾ ਨਾ? ਹੁਣ ਮੈਨੂੰ ਨਹੀਂ ਪਤਾ ਕਿ ਜਾਂ ਪਿੱਛੋਂ ਗਾਂਹ ਪਿਛਾਂਹ ਹੋ ਗਿਆ ਵਾ ਕਿ ਜਾਂ ਇੱਥੋਂ ਹੋਇਆ ਵਾ, ਤੇ ਕੋਈ ਨਹੀਂ ਪਤਾ ਲੱਗ ਹੀ ਜਾਣਾ ਵਾ, ਕਿੰਨਾ ਕੁ ਚਿਰ ਵਾ ਸੱਚ ਦੇ ਸਾਹਮਣੇ ਆ ਹੀ ਜਾਣਾ ਵਾ।
ਉਹ ਤੇ ਆਉਣਾ ਜਦੋਂ ਆਉਣਾ, ਉਹ ਤੋਂ ਬਾਅਦ ਚ ਹੀ ਗੱਲ ਆ, ਪਰ ਹੁਣ ਦੀ ਗੱਲ ਕਰਨਾ, ਬੇਇੱਜ਼ਤੀ ਕਿੰਨੀ ਹੋਈ ਸਾਡੀ ਹੁਣ।
ਤੇ ਮੈਂ ਵੀਰ ਜੀ ਇਹ 'ਚ ਕੀ ਕਰ ਸਕਦੀ ਆ, ਮੇਰਾ ਕੋਈ ਕਸੂਰ ਹੈਗਾ ਇਹ 'ਚ?
ਜੇ ਤੈਨੂੰ ਕੀ ਗੱਲ ਦਾ ਪਤਾ, ਤੂੰ ਸਾਨੂੰ ਦੱਸ ਤੇ ਦਿੰਦੀ ਮਾੜਾ ਮੋਟਾ ਫੋਨ ਕਰਕੇ, ਅਸੀਂ ਉਸ ਹਿਸਾਬ ਨਾਲ ਆਉਂਦੇ।
ਉਹ ਮੈਨੂੰ ਨਹੀਂ ਪਤਾ ਵੀਰ ਜੀ ਨਾ ਕਿਹੜੇ ਵੇਲੇ ਫੋਨ ਕੀਤਾ, ਨਾ ਮੈਨੂੰ ਨਾ ਦੱਸਿਆ ਤੇ ਨਾ ਮੈਨੂੰ ਪੁੱਛਿਆ ਵਾ, ਸਿੱਧੀ ਗੱਲ ਵਾ।
ਉਹ ਤੇ ਕਹਿਣ ਡੇ ਸਾਨੂੰ ਦਸ ਪੰਦਰਾਂ ਦਿਨ ਹੋ ਗਏ ਘਰ ਦੇ ਵਿੱਚ ਕਪੱਤ ਪਏ ਨੂੰ, ਤੇ ਸਾਡੇ ਤੱਕ ਗੱਲ ਹੀ ਨਹੀਂ ਕੋਈ।
ਤੇ ਕਪੱਤ ਪਏ ਨੂੰ ਤਾਂ ਹੋ ਗਿਆ, ਪਰ ਮੈਨੂੰ ਨਹੀਂ ਨਾ ਦੱਸਿਆ ਇਹਨਾਂ ਨੇ ਵੀ ਆਪਾਂ ਸੱਦਣ ਲੱਗੇ ਆ ਉਹਨਾਂ ਨੂੰ।
ਨਾਲੇ ਮੇਰੀ ਗੱਲ ਸੁਣ, ਤੂੰ ਕਦੀ ਆਪਣੇ ਭਰਜਾਈਆਂ ਦਾ ਨਾਂ ਲਾ ਦਿੰਦੀ, ਕਦੀ ਕਿਸੇ ਦਾ ਨਾਂ ਲਾ ਦਿੰਦੀ ਆ, ਮੁੜ ਕੇ ਤੂੰ ਉੱਥੇ ਵੜਨ ਜੋਗੀ ਰਹਿਣਾ ਕਿ ਨਹੀਂ ਰਹਿਣਾ?
ਅੱਗੇ ਬੜਾ ਮਿਲਦੀਆਂ ਆ ਮੈਨੂੰ, ਨਾ ਆਉਣਗੀਆਂ ਤੇ ਨਾ ਸਹੀ, ਤੇ ਨਾ ਮੈਂ ਜਾਨੀ ਆ ਉੱਥੇ, ਸਿੱਧੀ ਗੱਲ ਆ।
ਲੈ ਹੁਣ ਚੰਗੀ ਗੱਲ ਆ ਨਾ, ਉਧਰੋਂ ਵੀ ਕੱਟ ਕਰ ਲਾ।
ਚਲ ਆਜੋ ਚਾਹ ਪਾਣੀ ਪੀਓ।
ਪੁੱਤ, ਆਹ ਸੈੱਟ ਜੇ ਤੂੰ ਆਪ ਹੀ ਵੇਖ ਲੈ, ਤੂੰ ਵੀ ਸਿਆਣੀ ਆ, ਤੂੰ ਵੀ ਨਹੁੰ ਧੀ ਆ, ਤੈਨੂੰ ਵੀ ਤੇਰੀ ਸੱਸ ਨੇ ਪਾਇਆ ਹੀ ਹੋਊਗਾ। ਅਸਲੀ ਆ ਕਿ ਨਕਲੀ ਆ?
ਲਖਬੀਰ, ਇਹ ਤੇ ਆਰਟੀਫਿਸ਼ੀਅਲ ਲੱਗਣ ਦਿਆ, ਇਹ ਤੇ ਹੈ ਹੀ ਆਰਟੀਫਿਸ਼ੀਅਲ ਆ ਦੇਖੋ।
ਉਹ ਵੇਖਣ ਤੋਂ ਹੀ ਪਤਾ ਲੱਗਣ ਡਿਆ ਵੀ ਨਕਲੀ ਆ।
ਮਾਸੀ ਜੀ, ਤੁਹਾਡੀ ਗੱਲ ਸਹੀ ਹੈ, ਇਹ ਤੇ ਆਰਟੀਫਿਸ਼ੀਅਲ ਆ।
ਤੇ ਵੇਖ ਲਓ, ਤੁਹਾਡੀ ਕੁੜੀ ਹੁਣ ਸਾਡਾ ਨਾਂ ਲਾਈ ਜਾਣ ਡਈ ਆ, ਸਾਡੀਆਂ ਅੱਖਾਂ ਸਾਹਮਣੇ ਹੀ ਆ। ਮੈਂ ਕਿਹਾ ਤੁਹਾਨੂੰ ਵੀ ਵਿਖਾ ਹੀ ਦਵਾਂ, ਤੁਹਾਨੂੰ ਕੋਈ ਸ਼ੱਕ ਨਾ ਰਹਿ ਜੇ ਵੀ ਰੁਪਿੰਦਰ ਦੀ ਸੱਸ ਗੱਲਾਂ ਕਰਦੀ ਆ।
ਤੇ ਮੰਮੀ, ਉਹਨਾਂ ਨੇ ਖੜ ਕੇ ਕੀ ਕਰਨਾ ਆ? ਕਿਉਂ ਤਮਾਸ਼ਾ ਵਿਖਾ ਲੈਂਦੇ ਆ ਲੋਕਾਂ ਨੂੰ?
ਤੇ ਮੈਂ ਇਹਨੂੰ ਨਹੀਂ, ਮੈਂ ਰੱਖ ਕੇ ਇਹਨੂੰ ਕੀ ਕਰਨਾ ਵਾ? ਤੇਰੀ ਮਾਂ ਪਾਲੂਗੀ, ਲੈ ਜਾ।
ਕਰਕੇ ਸਾਰੇ ਕੰਮ ਤੁਸੀਂ ਆਪ ਤੇ ਹੁਣ ਤੁਸੀਂ ਮੰਮੀ ਦਾ ਨਾਂ ਲਈ ਜਾਂਦੇ ਆ।
ਚੁੱਪ ਹੀ ਕਰ ਜਾ ਤੂੰ, ਹਾਂ ਗੱਲ ਨਾ ਹੀ ਕਹਿ ਤੇ ਚੰਗੀ ਗੱਲ ਹੀ ਉਹ ਆ। ਸੁਣ ਲਾ ਗੱਲਾਂ, ਤੇਰੇ ਹੁੰਦਿਆਂ ਡਈ ਆ ਜ਼ਬਾਨ ਚਲਾਉਣ।
ਉਹ ਚੱਲ ਮਾਤਾ ਜਾ, ਆਪਣਾ ਕੰਮ ਕਰ ਜਾ।
ਮੈਂ ਕਾਹਦਾ ਕੰਮ ਕਰਾਂ? ਮੇਰਾ ਨੁਕਸਾਨ ਹੋਇਆ ਚਾਰ ਲੱਖ ਦਾ। ਕੰਮ ਕਰ ਜਾ ਕੇ।
ਮਾਸੀ ਜੀ, ਮੰਮੀ ਆਣਗੇ ਨਾ ਤੇ ਫਿਰ ਮੰਮੀ ਨੂੰ ਭੇਜਾਂਗੇ, ਫਿਰ ਤੁਸੀਂ ਗੱਲ ਕਰ ਲਿਓ, ਫਿਰ ਸੈੱਟ ਲੈ ਜਾਣਗੇ ਮੰਮੀ।
ਉੱਥੇ ਇਹਨੂੰ ਨਾਲ ਹੀ ਲੈ ਜਾਓ।
ਨਹੀਂ ਮਾਸੀ, ਆਪਾਂ ਇਹਨੂੰ ਲੈ ਕੇ ਨਹੀਂ ਗੇ ਜਾਣਾ। ਜਦੋਂ ਮੰਮੀ ਆਉਣਗੇ ਨਾ, ਮੈਂ ਉਹਨਾਂ ਨੂੰ ਲੈ ਕੇ ਆਉਂਗਾ ਇੱਥੇ, ਫਿਰ ਆਪਾਂ ਗੱਲ ਕਰਾਂਗੇ ਇੱਥੇ।
ਨਹੀਂ, ਮੰਮੀ ਜਦੋਂ ਆਊਗੀ ਨਾ, ਇਹ ਨਾਲ ਹੀ ਆ ਜਾਊਗਾ। ਮੈਂ ਰੱਖ ਕੇ ਕੀ ਕਰਨਾ ਵਾ?
ਮੰਮੀ, ਉਹਨਾਂ ਨੇ ਨਹੀਂ ਖੜਨਾ, ਬਸ ਠੀਕ ਵਾ ਨਾ।
ਉਹ ਮੰਮੀ ਰਹਿਣ ਦੋ ਇਹਨੂੰ ਇੱਥੇ ਹੀ, ਠੀਕ ਆ ਨਾ? ਮੰਮੀ ਜਦੋਂ ਆ ਜਾਊਗੀ ਨਾ ਤੇ ਗੱਲ ਕਰ ਲਾਂਗੇ ਉਹਨਾਂ ਨਾਲ।
ਚੰਗਾ।
ਚੰਗੀ ਧੀ ਆਇਆਂ ਦੀ ਕਦਰ ਕਰਨ ਦੇ ਆ ਘਰੇ ਆ ਕੇ ਤੇ ਜੇ ਉਹ ਆ ਹੀ ਗਏ ਆ।
ਤੇ ਤੂੰ ਸੋਹਣੀ ਕਦਰ ਕੀਤੀ ਸੀ, ਤੂੰ ਹੀ ਨਾ ਇਹ ਕੰਮ ਕਰਦੀ, ਸਿਰ 'ਚ ਖੇਹ ਪਵਾ ਕੇ ਰੱਖਦੀ ਤੂੰ।
ਉਹ ਮੰਮੀ, ਇਹ ਚ ਪਤਾ ਨਹੀਂ ਆ, ਸੱਚ ਪਤਾ ਲੱਗ ਹੀ ਜਾਣਾ ਵਾ ਨਾ ਕਿਹਦਾ ਕੰਮ ਆਏ।
ਆਹੋ, ਸੱਚ ਤਾਂ ਸਦੀਆਂ ਨੂੰ ਪਤਾ ਲੱਗਣਾ ਵਾ।
ਆਪ ਤੁਹਾਡੇ ਸੈੱਟ ਤੇ ਬੈਠੀ ਆ, ਇਹਨਾਂ ਕੋਲ ਸੈੱਟ ਹੈ ਨਹੀਂ ਨਾ ਭਲਾ ਘਰੇ।
ਪਹਿਲਾਂ ਤਾਂ ਪੁੱਤ ਮੈਨੂੰ ਇਹ ਗੱਲ ਦੱਸ ਵੀ ਤੇਰੀ ਮੰਮੀ ਨਾਲ ਕਿਉਂ ਨਹੀਂ ਆਈ?
ਮਾਸੀ ਜੀ, ਉੱਦਾਂ ਮੰਮੀ ਨੇ ਆਉਣਾ ਸੀ ਨਾਲ, ਪਰ ਪਿੰਡੋਂ ਨਾ ਗੱਡੀ ਗਈ ਆ ਹਜ਼ੂਰ ਸਾਹਿਬ ਤੇ ਮੰਮੀ ਉਹਨਾਂ ਨਾਲ ਗਈ ਆ, ਤੇ ਲੱਗ ਜਾਣੇ ਉਹਨਾਂ ਨੂੰ ਦਸ ਬਾਰਾਂ ਦਿਨ, ਆ ਜਾਣਗੇ ਫਿਰ ਤੇ ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। ਨਾਲੇ ਫਿਰ ਕਿਹੜੀ ਗੱਲ ਆ, ਘਰ ਦੇ ਜੀ ਹੋ ਤੁਸੀਂ ਵੀ, ਆ ਰੱਖੋ ਤੁਸੀਂ ਸਾਡੇ ਇੱਥੇ, ਕੋਈ ਨਹੀਂ, ਮੰਮੀ ਆਉਣਗੇ ਤੇ ਫਿਰ ਅਸੀਂ ਗੱਲ ਕਰਾਂਗੇ ਬਾਕੀ।
ਪੁੱਤ, ਸੈੱਟ ਤੇ ਮੈਂ ਰੱਖ ਲੈਨੀ ਆ, ਪਰ ਮੇਰੀ ਇੱਕ ਗੱਲ ਯਾਦ ਰੱਖੀ, ਜਿੱਦਣ ਤੇਰੀ ਮੰਮੀ ਆਊਗੀ ਨਾ, ਉਹਨੂੰ ਨਾਲ ਲੈ ਕੇ ਤੇ ਜ਼ਰੂਰ ਪਹੁੰਚੀ, ਠੀਕ ਵਾ ਨਾ?
ਕੋਈ ਨਹੀਂ, ਮੈਂ ਲੈ ਕੇ ਆਉਂਗਾ ਨਾਲ ਉਹਨਾਂ ਨੂੰ। ਆਪਾਂ ਕਿਹੜਾ ਕਿਤੇ ਭੱਜੇ ਆ, ਇੱਥੇ ਹੀ ਆ, ਕੋਈ ਨਹੀਂ ਆਵਾਂਗੇ। ਠੀਕ ਆ ਭਾਜੀ, ਆਪਾਂ ਚੱਲਦੇ ਹਾਂ ਹੁਣ।
ਉਹ ਰੋਟੀ ਪਾਣੀ ਖਾ ਕੇ ਚੱਲ ਜਾਣਾ ਸੀ ਭਾਜੀ।
ਉਹ ਨਹੀਂ, ਘਰੇ ਹੈ ਨਹੀਂ ਕੋਈ ਵੀ, ਫਿਰ ਤੁਹਾਨੂੰ ਜਾਣਾ ਪੈਣਾ।
ਚਲੋ ਭਾਜੀ, ਤੁਸੀਂ ਨਾ ਟੈਨਸ਼ਨ ਨਾ ਲਿਓ ਤੇ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੋਊਗੀ ਉਹਦਾ ਹੱਲ ਕੱਢ ਲਾਂਗੇ।
ਚਲੋ ਚਲੋ ਠੀਕ ਆ ਭਾਜੀ, ਕੋਈ ਨਹੀਂ।
ਹਾਂਜੀ, ਚੰਗਾ ਭਾਜੀ।
ਠੀਕ ਹੈ ਭੈਣੇ।
ਚਲੋ। ਮੇਰੀ ਗੱਲ ਸੁਣੋ, ਵੇਖ ਲਓ ਮੰਮੀ ਦੇ ਕੰਮ।
ਹੈਂ, ਕਿੱਦਾਂ ਬੇਇੱਜ਼ਤੀ ਕਰਵਾਈ ਆ ਇਹਨਾਂ ਨੇ। ਇਹ ਕੰਮ ਚੰਗੇ ਆ ਉਹਨਾਂ ਵਾਸਤੇ? ਹੁਣ ਵੀਰ ਜੀ ਆ ਵਿਚਾਰਾ, ਇੱਥੇ ਨੱਕ ਦੇਣ ਜੋਗਾ ਨਹੀਂ ਰਿਹਾ ਹੈਗਾ। ਇੰਨੀਆਂ ਗੱਲਾਂ ਬਾਤਾਂ, ਉਹਨਾਂ ਨੂੰ ਸੈੱਟ ਫੜਾਈ ਜਾਂਦੇ ਵੀ ਸੈੱਟ ਲੈ ਜਾਓ। ਇਹਨਾਂ ਨੂੰ ਇੰਨਾ ਪਤਾ ਵਾ ਵੀ ਚਾਹੇ ਉੱਥੋਂ ਬਦਲਿਆ ਆਇਆ ਵਾ ਤੇ ਜਾਂ ਇੱਥੋਂ ਬਦਲਿਆ ਵਾ। ਇਹ ਗੱਲ ਦਾ ਤਾਂ ਕਿਸੇ ਨੂੰ ਨਹੀਂ ਪਤਾ ਹੈਗਾ, ਨਾ ਉਹਨਾਂ ਵਿਚਾਰਿਆਂ ਨੂੰ ਪਤਾ, ਨਾ ਇਹਨਾਂ ਨੂੰ ਪਤਾ। ਇਹ ਸਿੱਧੋ ਸਿੱਧੀ ਉਹਨਾਂ ਦਾ ਨਾਂ ਲਈ ਜਾਂਦੇ ਆ। ਤੇ ਜੇ ਉਹ ਭਰਜਾਈ ਸਾਹਮਣੇ ਡੇ ਗੱਲਾਂ ਬਾਤਾਂ ਕਰਨ, ਤੇ ਭਰਜਾਈ ਕੱਲ ਨੂੰ ਕੀ ਕਹੂਗੀ ਮੈਨੂੰ ਵੀ ਤੇਰੇ ਉੱਥੇ ਪੇ ਸਹੁਰੇ ਗਏ ਸੀ, ਉਹਨਾਂ ਨੇ ਕਿੱਦਾਂ ਗੱਲਾਂ ਬਾਤਾਂ ਕੀਤੀਆਂ ਸਾਨੂੰ।
ਹੁਣ
ਮੈਂ ਕਿਦ ਕਿਹੜੇ ਮੂੰਹ ਨਾਲ ਜਾਣਾ ਵਾ ਉੱਥੇ, ਮੈਨੂੰ ਇਹ ਦੱਸੋ।
ਰੁਪਿੰਦਰ, ਹੁਣ ਜਿਹੜੇ ਕੰਮਾਂ ਤੇ ਸੱਦਿਆ ਸੀ ਮੰਮੀ ਨੇ, ਉਹ ਤੇ ਗੱਲਾਂ ਉਹਨੇ ਕਰਨੀਆਂ ਸੀ, ਤੇ ਉਹ ਕਹਿਣ ਡੇ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਤੇ ਜੇ ਮੰਮੀ ਨੂੰ ਸਾਰੀ ਗੱਲ ਦਾ ਪਤਾ ਸੀ ਤੇ ਮੰਮੀ ਆ ਜਾਂਦੀ ਨਾਲ, ਭਰਜਾਈ ਨਾ ਆਉਂਦੀ। ਜਿੱਥੋਂ ਤੱਕ ਮੈਨੂੰ ਲੱਗਣ ਡਿਆ ਵਾ, ਸੋਨਾ ਤੇ ਫਿਰ ਹੈਗਾ ਹੀ ਮਾਤਾ ਕੋਲ, ਜਾਂ ਤੇ ਫਿਰ ਨਾਲ ਆਉਂਦੀ, ਨਾਲ ਆ ਜਾਂਦੀ ਤੇ ਸਾਰੇ ਹੱਲ ਹੋ ਜਾਣੇ ਸੀ। ਹੁਣ ਕੋਈ ਹੱਲ ਵੀ ਨਹੀਂ ਹੋਇਆ। ਇਹ ਤੇ ਇੱਕ ਦੂਜੇ ਨੂੰ ਬੋਲ ਬੁਲਾਰਾ ਹੀ ਆ ਨਾ, ਜਿੰਨਾ ਮਰਜ਼ੀ ਕਰੀ ਜਾਓ ਹੁਣ।
ਦੱਸ, ਤੁਸੀਂ ਵੀ ਉਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਉਹਨਾਂ ਸਾਰਿਆਂ ਨੇ ਤੇ ਇਹ ਗੱਲ ਕਹਿਣੀ ਕਹਿਣੀ ਆ, ਤੁਸੀਂ ਮੰਮੀ ਦਾ ਨਾਂ ਲਈ ਜਾਂਦੇ ਆ।
ਤੇ ਮੰਮੀ ਫਿਰ ਆ ਜਾਂਦੀ ਹੈ ਨਾਲ।
ਤੇ ਮੰਮੀ ਵਿਚਾਰੀ ਹੈ ਹੀ ਨਹੀਂ ਇੱਥੇ, ਕਿੱਦਾਂ ਆ ਜਾਂਦੀ ਨਾਲ? ਉਹ ਤੇ ਗਏ ਆ ਕਿਤੇ, ਤਾਂ ਕਰਕੇ ਉਹਨਾਂ ਕੋਲ ਨਹੀਂ ਆਇਆ ਗਿਆ ਹੈਗਾ, ਉਦਾਂ ਉਹਨਾਂ ਨੇ ਹੀ ਆਉਣਾ ਸੀ।
ਤੇ ਫੋਨ ਤੇ ਮਾਤਾ ਨੂੰ ਕਹਿ ਦਿੰਦਾ ਵੀ ਮਾਤਾ ਹੈ ਨਹੀਂ ਆ ਇੱਥੇ, ਜਿੱਦਣ ਆਊਗੀ ਤੇ ਮੈਂ ਨਾਲ ਲੈ ਕੇ ਆਊਂਗਾ।
ਜਾਨ ਖਾਧੀ ਸੀ ਉਹਨਾਂ ਦੀ, ਮਿੰਟ ਮਿੰਟ ਤੇ ਤਾਂ ਫੋਨ ਜਾਣ ਡਿਆ ਸੀ, ਤੁਸੀਂ ਆਉਂਦੇ ਨਹੀਂ ਆ, ਅਸੀਂ ਗੱਲ ਕਰਨੀ ਆ। ਤੇ ਜੇ ਮੰਮੀ ਹੁਣ ਇੱਥੇ ਹੁੰਦੇ ਤੇ ਫੇਰ ਹੀ ਨਾਲ ਲੈ ਕੇ ਆਉਂਦੇ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਮੰਮੀ ਨੇ ਆ ਹੀ ਜਾਣਾ ਵਾ, ਹੋਰ ਦੋ ਚਾਰ ਦਿਨ ਰਹਿ ਪੈਣਗੇ ਉੱਥੇ।
ਤੇ ਇਹਨਾਂ ਨੂੰ ਕੌਣ ਸਮਝਾਵੇ? ਇਹਨਾਂ ਨੂੰ ਸਮਝਾ ਲਿਆ ਕਰੋ ਥੋੜਾ ਬਹੁਤਾ, ਮੈਨੂੰ ਤੇ ਕਹਿ ਦਿੰਦੇ ਆ।
ਕੋਈ ਨਹੀਂ, ਇਹਨਾਂ ਨੂੰ ਸਮਝਾ ਦਿੰਦਾ ਵਾ ਕਿ ਤੁਸੀਂ ਉਹਨਾਂ ਚਿਰ ਕੋਈ ਗੱਲ ਨਹੀਂ ਕਰਨੀ ਜਿੰਨਾ ਚਿਰ ਉੱਥੋਂ ਮਾਤਾ ਨਹੀਂ ਆਂਦੀ ਆਉਂਦੀ।
ਉਹ ਇਹੋ ਗੱਲਾਂ ਕੀਤੀਆਂ ਜਿਹੜੀਆਂ ਕਰਨ ਵਾਲੀਆਂ ਨਹੀਂ ਆ। ਏਦਾਂ ਭਲਾ ਕੋਈ ਕਰਦਾ ਵਾ ਸੱਦ ਕੇ ਵੀ ਏਦਾਂ ਅਗਲੇ ਦੀ ਬੇਇੱਜ਼ਤੀ ਕਰ ਦੋ? ਕੱਲ ਨੂੰ ਇਹਨਾਂ ਨੇ ਵੀ ਕੁੜੀ ਆਪਣੀ ਵਿਆਹੁਣੀ ਆ, ਉੱਥੇ ਜਾ ਕੇ ਸਹੁਰੇ ਦੇ ਏਦਾਂ ਗੱਲਾਂ ਬਾਤਾਂ ਕਰਨਗੇ ਤੇ ਫਿਰ।
ਓਏ ਉਹਦੀਆਂ ਤੇ ਗੱਲਾਂ ਛੱਡ ਹਾਂ ਤੂੰ, ਜਦੋਂ ਵਿਆਹ ਹੋਊਗਾ ਉਹਦਾ ਵੇਖੀ ਜਾਊਗੀ। ਤੂੰ ਜਿਹੜੀ ਸੋਨੇ ਵਾਲੀ ਗੱਲ ਚੱਲਣ ਡਈ ਆ ਨਾ, ਇਹਦਾ ਪਾਰ ਉਤਾਰਾ ਕਰ ਪਹਿਲਾਂ। ਸੋਨੇ ਨੇ ਘਰੇ ਉਦਾਂ ਕੋਈ ਜੀ ਲੈ ਲੈਣਾ ਵਾ ਘਰ ਦੇ ਵਿੱਚ।
ਹੁਣ ਭਰਜਾਈ ਦੇ ਸਾਹਮਣੇ ਆ ਤੇ ਕਿੰਨੀਆਂ ਗੱਲਾਂ ਕੀਤੀਆਂ, ਤੇ ਕੱਲ ਨੂੰ ਉਹ ਗੱਲਾਂ ਨਾ ਕਰਨਗੀਆਂ? ਉਹਨਾਂ ਦੇ ਤਾਂ ਅੱਗੇ ਨੀ ਮੂੰਹ ਫੜੇ ਜਾਂਦੇ, ਉਥੋਂ ਉਥੋਂ ਉਹ ਗੱਲਾਂ ਕਰਦੀਆਂ ਵਾ। ਤੇ ਤੁਸੀਂ ਇੱਕੋ ਗੱਲ ਕਰੀ ਜਾਂਦੇ ਆ ਵੀ ਨਹੀਂ ਮੰਮੀ ਨੇ ਕੱਢ ਲਿਆ ਹੋਣਾ ਸੋਨਾ, ਚਾਹੇ ਕਿੱਦਾਂ ਵਾ। ਮੰਮੀ ਨੂੰ ਕੀ ਲੋੜ ਸੀ ਤੁਹਾਡੇ ਸੋਨਾ ਰੱਖਣ ਦੀ? ਤੁਸੀਂ ਉਹਨਾਂ ਦਾ ਨਾਂ ਲਈ ਜਾਂਦੇ ਆ। ਕੀ ਪਤਾ ਹੁਣ ਇਹਨਾਂ ਗਾਂਹ ਪਿਛਾਂਹ ਕੀਤਾ ਵਾ ਕਿ ਜਾਂ ਕਿੰਨੇ ਕੀਤਾ ਵਾ। ਉਹ ਤੁਹਾਨੂੰ ਸੱਚ ਪਤਾ ਲੱਗੂਗਾ ਤੇ ਫੇਰ ਹੀ ਆ ਨਾ। ਏਦਾਂ ਤਾਂ ਐਵੇਂ ਤੁਸੀਂ ਉਹਦਾ ਨਾਂ ਲਈ ਜਾਂਦੇ ਆ ਤੇ ਇਹ ਇਹਨਾਂ ਦਾ ਨਾਂ ਲਈ ਜਾਂਦੇ ਆ।
ਉਹ ਮੇਰੀ ਗੱਲ ਸੁਣ, ਬਹੁਤੀ ਗੱਲ ਮਾਤਾ ਦੀ ਆ ਨਾ, ਉਹਨੂੰ ਮੈਂ ਸਮਝਾ ਦਿੰਦਾ ਵਾ ਵੀ ਤੂੰ ਨਾ ਕੋਈ ਵੀ ਗੱਲ ਕਰੀ ਹੁਣ, ਮੰਮੀ ਆਊਗੀ ਤੇ ਫਿਰ ਗੱਲ ਕਰ ਲਾਂਗੇ।
ਚਲੋ ਠੀਕ ਵਾ, ਜਿੱਦਾਂ ਕਰਨੀ ਹੋਊਗੀ ਵੇਖ ਲਿਓ।
ਆਹ।
ਸਿਆਪਾ ਮੇਰੇ ਭਾ ਦਾ ਪਾਇਆ ਵਾ। ਹੁਣ ਉਹ ਜੇ ਮੈਂ ਉੱਥੇ ਜਾਊਂਗੀ ਤੇ ਕਿੱਦਾਂ ਮੈਨੂੰ ਗੱਲਾਂ ਕਰਨਗੀਆਂ। ਇਹਨਾਂ ਨੇ ਚੰਗੀ ਤੇ ਨਹੀਂ ਉਦਾਂ ਕੀਤੀ ਮੇਰੇ ਨਾਲ। ਕੋਈ ਗੱਲ ਨਹੀਂ ਮੰਮੀ, ਬੇਇੱਜ਼ਤੀ ਦਾ ਨਾ ਬਦਲਾ ਮੈਂ ਵੀ ਲੈ ਕੇ ਛੱਡੂੰਗੀ। ਕਿੰਨਾ ਕੁ ਚਿਰ ਵਾ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗ ਹੀ ਜਾਣਾ ਵਾ ਕਿ ਸੋਨਾ ਕਿੱਥੇ ਗਿਆ ਵਾ ਤੇ ਕਿੱਥੇ ਨਹੀਂ ਗਿਆ। ਕੋਈ ਨਹੀਂ।
ਲੈ ਆ ਤੇ ਪੰਮ ਦਾ ਹੀ ਫੋਨ ਆ ਗਿਆ, ਚੰਗਾ ਹੀ ਹੋਇਆ, ਕਿਤੇ ਨਾ ਦਿਲ ਹੌਲਾ ਕਰੂੰਗੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਪੰਮ ਕੀ ਹਾਲ ਚਾਲ ਆ?
ਵਧੀਆ ਵਧੀਆ, ਮੈਂ ਤੇ ਠੀਕ ਠਾਕ ਵਾਂ। ਤੇ ਕਿੱਥੇ ਚੱਲ ਗਈ ਅੜੀਏ? ਮੈਨੂੰ ਤਾਂ ਏਦਾਂ ਲੱਗਦਾ ਕਿਤੇ ਬਾਹਰ ਚੱਲ ਗਈ ਹੋਣੀ, ਕਿਤੇ ਫੋਨ ਹੀ ਨੀ ਕੀਤਾ ਮੈਨੂੰ।
ਹਾਏ ਹਾਏ ਪੰਮ, ਬਾਹਰ ਬੂਰ ਮੈਂ ਕੀ ਜਾਣਾ ਵਾ, ਕੁਝ ਨਾ ਪੁੱਛ।
ਹਾਂ।
ਜਦੋਂ ਧੀਆਂ ਪੁੱਤ ਵਿਆਹ ਲਈਏ ਨਾ, ਮਾਂ ਪਿਓ ਸਗੋਂ ਦੁਖੀ ਹੋ ਜਾਂਦਾ ਵਾ। ਸਾਡੇ ਘਰ ਤੇ ਇੰਨੀ ਕਲਾ ਪਈ ਆ ਨਾ, ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਰੋਣ ਹਾਕੀ ਹੋਈ ਓ।
ਹਾਏ ਹਾਏ, ਕੀ ਹੋ ਗਿਆ ਘਰ ਦੇ ਵਿੱਚ? ਠੀਕ ਠਾਕ ਵਾ ਨਾ ਸਭ ਕੁਛ?
ਸਭ ਕੁਝ ਤੇ ਠੀਕ ਠਾਕ ਵਾ, ਫੋਨ ਤੇ ਤੈਨੂੰ ਇਹ ਗੱਲਾਂ ਮੈਂ ਕੀ ਦੱਸਾਂ।
ਹਾਂ।
ਮੈਂ ਤੇ ਅੱਗੇ ਕਹਿਣ ਡਈ ਹਾਂ, ਬੈਠੀ ਸੋਚਣ ਡਈ ਹਾਂ, ਕੋਈ ਭੈਣ ਭਰਾ ਆਵੇ ਤੇ ਦਿਲ ਦੀ ਗੱਲ ਕਰਾਂ ਉਹਦੇ ਨਾਲ, ਕਿਤੇ ਮੇਰਾ ਵੀ ਢਿੱਡ ਹੌਲਾ ਹੋਵੇ। ਕਿਤੇ ਤੇਰਾ ਵੀ ਟਾਈਮ ਹੀ ਨਹੀਂ ਲੱਗਦਾ, ਪਤਾ ਨਹੀਂ ਕਿਹੜੇ ਕੰਮਾਂ 'ਚ ਤੂੰ ਵੀ ਰੁੱਝੀ ਆ।
ਨਹੀਂ, ਏਦਾਂ ਹੀ ਤੈਨੂੰ ਪਤਾ ਘਰਾਂ ਦੇ ਵਿੱਚ ਸੌ ਕੰਮ ਹੋ ਜਾਂਦਾ ਵਾ, ਤੇ ਕੋਈ ਗੱਲ ਨੀ, ਆਉਣ ਨੂੰ ਤਾਂ ਮੈਂ ਆ ਜਾਊਂਗੀ, ਕੋਈ ਨੀ, ਪਰ ਤੂੰ ਮੈਨੂੰ ਗੱਲ ਦੱਸ ਕੇ ਗੱਲ ਕੀ ਹੋਈ ਆ? ਮੈਨੂੰ ਤਾਂ ਰਾਤ ਟੈਨਸ਼ਨ ਨਾਲ ਨੀਂਦ ਨੀ ਆਉਣੀ।
ਹਾਏ ਹਾਏ, ਗੱਲ ਮੈਂ ਕੀ ਦੱਸਾਂ, ਆ ਜਦੋਂ ਦਾ ਵਿਆਹ ਕੀਤਾ ਈ ਨਾ, ਵਹੁਟੀ ਨੇ ਕਲਾ ਪਾਈ ਓ।
ਹੂੰ।
ਹੁਣ ਵੀ ਨਾ ਕੰਨ ਲਾ ਕੇ ਤੇ ਬਾਹਰ ਸੁਣਦੀ ਹੋਣੀ ਆ ਵੀ ਮਾਤਾ ਕਿਹਦੇ ਨਾਲ ਫੋਨ ਤੇ ਲੱਗੀ ਆ। ਉਸੇ ਵੇਲੇ ਡਹਿ ਪੈਣਾ ਲਵਲੀ ਦੇ ਕੰਨ ਭਰਨ, ਮੰਮੀ ਆਪਣੀ ਭੈਣ ਨੂੰ ਫੋਨ ਕਰਨ ਡਈ ਸੀ, ਏਦਾਂ ਕਹਿੰਦੀ ਸੀ, ਓਦਾਂ ਕਹਿੰਦੀ ਸੀ। ਮੈਂ ਨੀ ਤੂੰ ਆਉਂਦੀ ਨਾ ਤੇ ਬਹਿ ਕੇ ਦੋਵੇਂ ਭੈਣਾਂ ਤਾਂ ਆਪਣਾ ਨਾ ਢਿੱਡ ਹੌਲਾ ਕਰਦੀਆਂ।
ਨਹੀਂ ਚਲ ਉਹ ਤੇ ਕੋਈ ਗੱਲ ਨੀ, ਮੈਂ ਆਊਂਗੀ, ਜਦੋਂ ਤੂੰ ਕਹੇਂਗੀ ਮੈਂ ਉਦੋਂ ਹੀ ਆ ਜਾਊਂਗੀ, ਪਰ ਅੜੀਏ ਆਹ ਕਿੱਦਾਂ ਦੀ ਗੱਲ ਹੋਈ ਹੁਣ? ਮਤਲਬ ਨੌਵਾਂ ਧੀਆਂ ਦੇ ਹਿਸਾਬ ਨਾਲ ਚੱਲਣਾ ਵਾ, ਇਹ ਨੀ ਕਿ ਸੱਸ ਮਾਂ ਆਪਣੇ ਭੈਣ ਭਰਾ ਨਾਲ ਗੱਲ ਵੀ ਨੀ ਕਰ ਸਕਦੀ।
ਇਹੋ ਹੀ ਤਾਂ ਗੱਲਾਂ ਵਾ ਪੁੱਤ, ਤੈਨੂੰ ਕੀ ਦੱਸਾਂ, ਜਿੱਦਾਂ ਦੇ ਹਾਲਾਤ ਉਹਨੇ ਸਾਡੇ ਘਰ ਦੇ ਵਿੱਚ ਬਣਾਏ ਆ ਨਾ, ਮੈਂ ਤਾਂ ਆਨੀ ਆ ਵੀ ਜੀ ਨਵੇਂ ਨਰੋਏ ਰਹਿਣ।
ਚੱਲ ਕੋਈ
ਮੈਂ ਗਲਤੀ ਕਰ ਲਈ, ਜਦੋਂ ਤੂੰ ਰਿਸ਼ਤਾ ਕਰਾਉਂਦੀ ਹੈ ਨਾ ਸੰਦੀਪ ਦਾ, ਮੈਂ ਉਦੋਂ ਸੰਦੀਪ ਦਾ ਵੀ ਵਿਆਹ ਕਰ ਦਿੰਦੀ ਨਾ ਤੇ ਮੈਂ ਸੌਖੀ ਰਹਿਣਾ ਸੀ।
ਮੈਂ ਤਾਂ ਤੇਰੇ ਬਥੇਰੇ ਤਰਲੇ ਲਏ, ਇੰਨਾ ਵਧੀਆ ਸਾਰਾ ਕੁਛ ਠੀਕ ਠਾਕ ਹੀ, ਪਰ ਤੁਸੀਂ ਤੇ ਨਾ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਕਿ ਨਹੀਂ ਪਤਾ ਨੀ ਪੰਮ ਨੇ ਸਾਡਾ ਕੀ ਮਾੜਾ ਕਰ ਦੇਣਾ ਵਾ।
ਉਹ ਨਹੀਂ ਨਹੀਂ, ਮਾੜਾ ਤੂੰ ਕੀ ਕਰਨਾ ਵਾ, ਤੇਰੀ ਵੀ ਭਣੇਵੀਂ ਹੀ, ਭਣੇਵੀਂ ਵਿੱਚ ਤੇ ਧੀ ਵਿੱਚ ਕੀ ਫਰਕ ਹੁੰਦਾ ਵਾ।
ਹਾਂ। ਹੈ ਤਾਂ ਸਹੀ ਆ, ਐਵੇਂ ਆਂਦੇ ਆ ਕਿ ਇੰਨੇ ਜੀ ਚੰਗੇ ਹੋਣ ਤੇ ਇੱਕ ਜੀ ਵਿੱਚੋਂ ਮਾੜਾ ਆ ਜੇ ਨਾ ਤੇ ਘਰ ਦਾ ਬੇੜਾ ਗਰਕ ਜਾਂਦਾ ਵਾ।
ਸਿਆਣਿਆਂ ਨੇ ਪੰਮ ਸੱਚ ਹੀ ਕਿਹਾ ਵਾ, ਨਾ ਘਰੋਂ ਮਾੜਾ ਕੋਈ ਜੰਮੇ ਤੇ ਨਾ ਬਾਹਰੋਂ ਕੋਈ ਆਵੇ।
ਹਾਂ, ਚੱਲ ਕੋਈ ਗੱਲ ਨੀ, ਹੁਣ ਨਾ ਫੇਰ ਤੇਰੀਆਂ ਗੱਲਾਂ ਸੁਣੇ ਤੇ ਫੇਰ ਘਰ ਦੇ ਵਿੱਚ ਪਾ ਦੂਗੀ ਕਲਾ ਤੇ ਫੇਰ ਪੰਗਾ ਕੋਈ ਪਊਗਾ।
ਮੈਂ ਤਾਂ ਹੀ ਕਹਿੰਦੀ ਆ ਵੀ ਜੇ ਤੇਰਾ ਟਾਈਮ ਲੱਗੂ ਤਾਂ ਸਵੇਰੇ ਜਰੀ ਆਣ ਕੇ ਚੱਕਰ ਮਾਰ ਜੀ ਹਾਂ, ਮੈਨੂੰ ਮਿਲ ਗਿਲ ਜਾਵੀਂ।
ਚੱਲ ਕੋਈ ਗੱਲ ਨੀ, ਓਦਾਂ ਵੀ ਮੈਂ ਸੋਚਣ ਡਈ ਸੀ ਕਿਤੇ ਡੰਗ ਦੇ ਵਿੱਚ ਜਾਂਦੀ ਆ ਤੇ ਜਾ ਕੇ ਭੈਣ ਨੂੰ ਮਿਲ ਕੇ ਆਉਂਦੀ ਆ। ਮੈਨੂੰ ਹੋਰ ਤਰ੍ਹਾਂ ਹੁੰਦਾ ਕਿ ਪਤਾ ਨੀ ਫੋਨ ਫਾਨ ਨੀ ਕਰਦੀ, ਕੀ ਗੱਲ ਵਾ। ਤੇ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵਾ ਨਾ ਇਹ ਗੱਲ ਦਾ ਕਿ ਠੀਕ ਠਾਕ ਨੀ ਆ।
ਉਹ
ਹੁਣ ਮੈਂ ਆਉਂਗੀ, ਭਾਵੇਂ ਜਿੱਦਾਂ ਮਰਜ਼ੀ ਸਵੇਰੇ ਆਵਾਂ।
ਚੱਲ ਠੀਕ ਆਵੀਂ, ਫੇਰ ਵੀ ਆਪਣਾ ਖੂਨ ਵਾ, ਖਿੱਚ ਮਾਰਦਾ ਹੀ ਆ, ਕੋਈ ਗੱਲ ਹੋਵੇ ਤਾਂ ਉਸੇ ਵੇਲੇ ਜੀ ਨੂੰ ਕੁਝ ਹੋਣ ਡੈ ਪੈਂਦਾ ਵਾ।
ਹਾਂ। ਆਹੋ ਨਹੀਂ। ਚੱਲ ਭਾਜੀ ਹੁਣੇ ਠੀਕ ਠਾਕ ਆ, ਇਹ ਦੱਸ ਮੈਨੂੰ।
ਹਾਂ, ਭਾਜੀ ਵੀ ਠੀਕ ਠਾਕ, ਵਧੀਆ ਸਭ।
ਸੰਦੀਪ?
ਸੰਦੀਪ ਵੀ ਠੀਕ ਵਾ।
ਚੱਲ ਕੋਈ ਗੱਲ ਨੀ, ਮੈਂ ਆਉਂਗੀ ਸਵੇਰੇ ਤੇ ਮੇਰੀ ਭੈਣ ਕੋਈ ਟੈਨਸ਼ਨ ਨਾ ਲਵੀਂ ਚੰਗਾ। ਐ ਰੋਟੀ ਪਾਣੀ ਖਾ ਕੇ ਤੇ ਮਜ਼ੇ ਨਾਲ ਆਪਣਾ ਲੰਮੇ ਪਈ, ਕੋਈ ਨੀ ਸਵੇਰੇ ਆਵਾਂਗੇ। ਸੌ ਗੱਲਾਂ ਬਾਤਾਂ ਇੱਕ ਦੂਜੇ ਨਾਲ ਕਰੀਏ ਨਾ ਤੇ ਬੜਾ ਦੁੱਖ ਸੁੱਖ ਹੌਲਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਸਵੇਰੇ ਤੂੰ ਆਵੀਂ, ਫੇਰ ਕਰਾਂਗੇ ਦੋਵੇਂ ਭੈਣਾਂ ਗੱਲਾਂ ਬਹਿ ਕੇ।
ਹਾਂ, ਚੱਲ ਕੋਈ ਨੀ, ਫਿਰ ਮੈਂ ਹੈਂ ਆਉਣੀ ਆ ਸਵੇਰੇ।
ਹਾਂ, ਚੰਗਾ ਬਾਊ।
ਚੰਗਾ।
ਚੰਗਾ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਸਵੇਰੇ ਆਊਗੀ, ਇਹਨੂੰ ਦੱਸੂਗੀ, ਮਾੜਾ ਮੋਟਾ ਨਾ ਜਾਨ ਸੌਖੀ ਹੋਊਗੀ। ਫੇਰ ਵੀ ਭੈਣ ਭਰਾ ਨਾਲ ਗੱਲ ਕਰੀਏ ਨਾ ਤੇ ਬੜਾ ਹੀ ਸਾਥ ਮਿਲਦਾ ਵਾ, ਹੌਸਲਾ ਦਿੰਦਾ ਆਪਣਾ ਭੈਣ ਭਰਾ। ਜਿਹੜੇ ਲਾਂਭ ਦੇ ਲੋਕ ਉਹ ਤੇ ਨਾ ਤਮਾਸ਼ਾ ਹੀ ਵੇਂਹਦੇ ਆ।